ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਆ ਤੁਸੀਂ ਸਾਰੇ ਸਾਡੇ ਸਬਜ਼ੀਆਂ ਵਾਲੇ ਬੂਟੇ ਵੇਖਣ ਦੇ ਹੋ, ਇਹਨਾਂ ਵਾਸਤੇ ਨਾ ਅਸੀਂ ਬੜੀ ਮਿਹਨਤ ਕੀਤੀ ਆ, ਕਿਉਂਕਿ ਅਸੀਂ ਪਹਿਲਾਂ ਮਤਲਬ ਘੱਟ ਹੀ ਲਾਉਂਦੇ ਆ। ਜਿੱਦਾਂ ਪੁਰਾਣੇ ਘਰ ਲਾਉਂਦੇ ਹੁੰਦੇ ਆ ਤੇ ਉੱਥੇ ਸੜ ਜਾਂਦੀਆਂ ਸੀਗੀਆਂ, ਧੁੱਪ ਬੜੀ ਸੀ। ਤੇ ਮੈਂ ਤੇ ਮੰਮੀ ਇੱਕ ਦਿਨ ਇੱਦਾਂ ਹੀ ਬੈਠੇ ਤੇ ਅਸੀਂ ਐਡ ਵੇਖੀ ਤੇ ਮੰਮੀ ਕਹਿੰਦੇ ਸੱਚੀ ਹੋ ਜਾਂਦੀਆਂ ਵਾ ਇੰਨੀਆਂ ਇੰਨੀਆਂ ਸਬਜ਼ੀਆਂ? ਮੈਂ ਕਿਹਾ ਹਾਂਜੀ ਹੋ ਜਾਂਦੀਆਂ। ਕਹਿੰਦੇ ਚੱਲ ਤੂੰ ਮੰਗਾ ਫਿਰ। ਅਸੀਂ ਜਦੋਂ ਮੰਗਾਈਆਂ ਤੇ ਫਿਰ ਸਰਦਾਰ ਸਾਹਿਬ ਕਹਿੰਦੇ ਲੈ ਨੂੰਹ ਸੱਸ ਕਿਤੇ ਬਹਿਣ ਨਹੀਂ ਦਿੰਦੀਆਂ। ਉਹ ਤੋਂ ਬਾਅਦ ਫਿਰ ਅਸੀਂ ਸੋਚਿਆ ਵੀ ਥੋੜ੍ਹੀਆਂ ਥੋੜ੍ਹੀਆਂ ਲਾ ਲਈਏ। ਹੁਣ ਲਾਈਆਂ ਤੇ ਹੈਗੀਆਂ ਵਾ, ਪਹਿਲਾਂ ਇਹਨਾਂ ਪੰਜਾਂ ਬੂਟਿਆਂ 'ਚ ਸੀਗੀਆਂ, ਫਿਰ ਇਹ 'ਚ ਜ਼ਿਆਦਾ ਸੀਗੇ ਬੂਟੇ, ਫਿਰ ਉੱਧਰ ਕਰਤੇ ਆ ਸ਼ਿਫਟ ਥੋੜ੍ਹੇ ਜਿਹੇ। ਹੁਣ ਉਮੀਦ ਤੇ ਹੈਗੀ ਆ ਵੀ ਉਹ ਮਤਲਬ ਹੋ ਜਾਣਗੇ, ਸੜਨਗੇ ਨਹੀਂ, ਕਿਉਂਕਿ ਅਜੇ ਤੱਕ ਤੇ ਠੀਕ ਠਾਕ ਵਾ, ਦੋ ਦਿਨ ਹੋ ਗਏ ਆ। ਤੇ ਬਾਕੀ ਵੇਖੋ ਅੱਗੇ ਕੀ ਬਣਦਾ ਵਾ।
ਇਹ ਸਾਡਾ ਮੋਟਿਵ ਜਿਹੜਾ ਆ ਤੁਹਾਨੂੰ ਦਿਖਾਉਣ ਦਾ ਇਹ ਆ ਅਸਲ ਕਿ ਜਿਨ੍ਹਾਂ ਕੋਲ ਥੱਲੇ ਥਾਂ ਨਹੀਂ ਹੈਗੀ, ਵਿਹੜੇ 'ਚ ਥਾਂ ਨਹੀਂ ਹੈਗੀ, ਤੇ ਉਹ ਜਿਹੜੇ ਜਿੱਦਾਂ ਸਬਜ਼ੀਆਂ ਲਾਉਣੀਆਂ ਹੋਣ ਜਾਂ ਕੋਈ ਹੋਰ ਬੂਟਾ ਲਾਉਣਾ ਹੋਵੇ ਤੇ ਤੁਸੀਂ Grow bag ਦੇ ਵਿੱਚ ਲਾ ਸਕਦੇ ਜੇ। ਤੇ ਅਗਰ ਤੁਹਾਨੂੰ ਇਹ Grow bag ਚਾਹੀਦੇ ਤੇ ਇਹਦਾ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ, ਤੁਸੀਂ ਉੱਥੋਂ ਵੀ ਮੰਗਵਾ ਸਕਦੇ ਜੇ। ਲਿੰਕ ਤੁਹਾਨੂੰ ਇਹ ਵੀਡੀਓ ਦੇ ਥੱਲੇ ਮਿਲ ਜਾਏਗਾ। ਤੇ ਬੜਾ ਵਧੀਆ ਤਰੀਕਾ ਵਾ ਇੱਕ, ਸਾਨੂੰ ਤੇ ਬੜਾ ਵਧੀਆ ਲੱਗਾ ਜੇ ਤੇ ਸਬਜ਼ੀਆਂ ਹੋ ਜਾਣਗੀਆਂ।
ਇਹਨਾਂ ਦਾ ਇੱਕ ਫਾਇਦਾ ਇਹ ਆ ਨਾ, ਜਿੱਦਾਂ ਮਤਲਬ ਕਾਫੀ ਸਾਰੇ ਅਸੀਂ ਤੇ ਚਲੋ ਥੋੜੇ ਪੱਤੇ ਪਾਏ ਆ, ਜਦੋਂ ਜਦੋਂ ਕੰਮ ਕਰੀਏ ਕਹਿੰਦੇ ਫਿਰ ਨੌਲੇਜ ਮਿਲਦੀ ਆ। ਜਿੱਦਾਂ ਵਾਹਵਾ ਸਾਰੇ ਪੱਤੇ ਪਾ ਲਈਏ, ਮਿੱਟੀ ਘੱਟ ਪੈਂਦੀ ਆ ਤੇ ਛੱਤ ਵਾਸਤੇ ਹੌਲੇ ਵੀ ਰਹਿੰਦੇ ਆ, ਵੀ ਭਾਰ ਨਹੀਂ ਰਹਿੰਦਾ। ਤੇ ਬਾਕੀ ਜਿੱਦਾਂ ਇਹ ਤੇ ਅਜੇ ਚਲੋ ਛੋਟੇ ਆ, ਜਿੱਦਾਂ ਵੱਡੇ Grow bag ਵਿੱਚ ਹਲਦੀ ਲਸਣ ਲੁਸਣ ਲਾਉਣਾ ਹੋਏ ਉਹ ਵੀ ਅਸੀਂ ਲਾ ਸਕਦੇ ਆ, ਪਰ ਸਹੀ ਤਰੀਕੇ ਨਾਲ, ਕਿਉਂਕਿ ਛੱਤ ਤੇ ਭਾਰ ਦੀ ਵੀ ਜਿਹੜੀ ਉਹ ਹੁੰਦੀ ਆ ਵੀ ਇੰਨਾ ਕੀ ਰੱਖਣਾ ਵਾ।
ਨਹੀਂ, ਉਹ ਤਾਂ ਵੈਸੇ ਤੁਰ ਤੇ ਪਏ ਸਾਰੇ ਵੈਸੇ, ਇੱਕ ਦੋ ਬੂਟੇ ਵਿੱਚੋਂ ਜਿੱਦਾਂ ਹੋਏ ਆ ਖਰਾਬ ਥੋੜੇ ਜਿਹੇ ਜਿੱਦਾਂ ਆਹ।
ਹਾਂ, ਇਹ ਡੁੰਡਲੀ ਤੋੜਤੀ ਸੀ ਨਾ ਤਾਂ ਹੋਏ ਇਹਨੇ ਭਰ ਜਾਣਾ
ਬਾਕੀ ਤਾਂ ਉਹਦਾ ਤਕਰੀਬਨ ਸਾਰੇ ਆ ਮਿਰਚਾਂ ਵੀ ਜਾਂ ਵੇਲਾਂ ਸਾਰੀਆਂ ਤਕਰੀਬਨ ਹੋ ਹੀ ਗਈਆਂ।
ਆ। ਪਰ ਅਸੀਂ ਮੈਨੂੰ ਇੰਨਾ ਪਤਾ ਵਾ ਵੀ ਆਹ ਹੀ ਖਾਣੇ ਨਹੀਂ ਆ, ਇਹ ਚੱਪਣ ਕੱਦੂ ਆ ਤੇ ਹੁਣੇ ਜ਼ਿਆਦਾ ਵਾ, ਉਧਰ ਵੀ ਜ਼ਿਆਦਾ ਵਾ ਤੇ ਇੱਧਰ ਵੀ ਜ਼ਿਆਦਾ।
ਇਹ ਇਧਰਲੇ ਪਾਸੇ ਵੀ ਜ਼ਿਆਦਾ
ਤੇ ਕਹਿੰਦੇ ਆ ਨਾ ਜਦੋਂ ਮੁੱਲ ਲਿਆਈਏ ਤੇ ਉਦੋਂ ਜ਼ਿਆਦਾ ਸਵਾਦ ਲੱਗਦੀਆਂ ਵਾ, ਤੇ ਜਦੋਂ ਘਰ ਦੀਆਂ ਹੁੰਦੀਆਂ ਤੇ ਉਦੋਂ ਜੀ ਨਹੀਂ ਕਰਦਾ। ਮੈਂ ਮੰਮੀ ਨੂੰ ਕਹਿੰਦੀ ਮੰਮਾ ਇੱਕ ਇੱਕ ਤੋਰੀ, ਇੱਕ ਇੱਕ ਕੱਦੂ, ਇੱਕ ਇੱਕ ਮਿਰਚ ਵੀ ਲੱਥ ਗਈ ਨਾ ਤੇ ਮੁੱਲ ਮੁੜ ਜਾਣਾ ਬੂਟੇ ਲਿਆਂਦਿਆਂ ਦਾ।
ਮੁੱਲ ਮੁੜ ਜਾਂਦਾ ਤੁਹਾਡਾ। ਨਹੀਂ ਵਧੀਆ, ਅਗਰ ਤੁਸੀਂ ਵੀ ਛੱਤ ਤੇ ਲਾਉਣੇ ਹੋਣ ਨਾ ਬੂਟੇ, ਕਿਉਂ ਅਸੀਂ ਵੇਖਣੇ ਸੀ ਇੰਸਟਾਗ੍ਰਾਮ ਤੇ ਬੜੇ ਜਣਿਆਂ ਲਾਏ ਸੀਗੇ, ਤੇ ਤੁਸੀਂ ਆਹ ਬੜਾ ਵਧੀਆ ਤਰੀਕਾ ਵਾ Grow bag ਦੇ ਵਿੱਚ ਤੁਸੀਂ ਲਾ ਸਕਦੇ ਜੇ।
ਹਾਂ,
ਅਗਰ ਤੁਸੀਂ ਇਹ ਮੰਗਵਾਉਣੇ ਹੋਣ ਤੇ ਇਹਦਾ ਲਿੰਕ ਤੁਹਾਨੂੰ ਵੀਡੀਓ ਥੱਲੇ ਮਿਲ ਜਾਣਾ, ਤੁਸੀਂ ਉੱਥੋਂ ਵੀ ਮੰਗਵਾ ਸਕਦੇ ਜੇ।
ਜੇ ਤੇ ਹੋ ਗਏ ਤੇ ਅਗਲੀ ਵਾਰੀ ਅਸੀਂ ਹੋਰ ਵੱਡੀ ਕੋਸ਼ਿਸ਼ ਕਰਾਂਗੇ, ਵੱਡੇ ਵੱਡੇ Grow bag ਵਿੱਚ ਲਾਵਾਂਗੇ।
ਹੂੰ ਹੂੰ। ਸਬਜ਼ੀਆਂ ਲਾਉਣੀਆਂ ਸਬਜ਼ੀਆਂ ਲਾਉਣੀਆਂ, ਨਵਾਂ ਪੰਗਾ ਪਾ ਕੇ ਬਹਿ ਗਏ। ਮੋਲਾ ਵੀ ਅੱਜ ਉਹਦਾ ਚੰਗਾ ਕਾਬੂ ਆਇਆ, ਸਕੂਲੋਂ ਛੁੱਟੀ ਹੈ ਨਾ।
ਕੱਲ ਜਾਣਾ ਫੇਰ ਛੁੱਟੀ ਆ,
ਹਾਂ ਆਹ ਹਫਤੇ ਜ਼ਿਆਦਾ ਛੁੱਟੀਆਂ ਹੁੰਦਾ ਨਾ।
ਵਿਸਾਖੀ ਆ ਗਈ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੱਜਣ ਠੀਕ ਠਾਕ? ਤੇ ਆਪਾਂ ਵੀ ਠੀਕ ਆ, ਸਭ ਸਹੀ ਹੋਏ ਆ ਥੋੜਾ ਜਿਹਾ। ਮੈਡਮ ਦਾ ਵਿਚਾਰ ਸੀਗਾ ਵੀ ਯਾਰ ਕੀ ਸਬਜ਼ੀਆਂ ਲਾਈਏ ਘਰ, ਪਤਾ ਨਹੀਂ ਕਿੱਥੋਂ ਥੋੜੇ ਜਿਹੇ ਲੇਟ ਹੋ ਗਏ।
ਥੋੜੇ ਜਿਹੇ ਹੋ ਗਏ ਅਸੀਂ ਲੇਟ, ਥੋੜੇ ਜਿਹੇ ਲੇਟ ਹੋ ਗਏ, ਪਰ ਅਸੀਂ ਛੇਤੀ ਗਾ ਲੈਂਦੇ।
ਇਹ ਮੈਡਮ ਨੇ ਮੰਗਾਏ ਆ Grow bag ਤੇ ਸਾਨੂੰ ਦੋਵਾਂ ਨੂੰ ਪਿਓ ਪੁੱਤਾਂ ਉਦਾਂ ਹੀ ਫਾਇਲ ਆਇਆ ਨਾਲ ਇੱਕ ਆ ਮੰਗਾਇਆ ਇਹਨਾਂ ਨੇ, ਇਹਦੇ ਥੱਲੇ ਨਾ ਆਹ ਵਾ ਨਾਰੀਅਲ ਦਾ ਬੂਰਾ।
ਐਵੇਂ ਮੈਂ ਲਾਇਆ ਵਾ। ਇਹ ਵੀ ਮੈਡਮ ਨੇ ਮੰਗਾਇਆ।
ਇਹ ਨਾ ਕਿਤੇ ਦੋਵਾਂ ਦੀ ਐਡ ਵੇਖੀ ਹੋਣੀ ਇਕੱਠੀਆਂ ਇਹਨਾਂ ਨੇ ਤੇ ਚਾਅ ਚੜ ਗਿਆ ਮਨ 'ਚ ਵੀ ਚਲੋ ਸਬਜ਼ੀਆਂ ਲਾਈਏ। ਹੁਣ ਜੇ ਤੇ ਸਬਜ਼ੀਆਂ ਜੇ ਤੇ ਸਬਜ਼ੀਆਂ ਸਾਡੀਆਂ ਹੋ ਗਈਆਂ ਫੇਰ ਤੇ ਕੁੜੀਏ ਦਸਾਂ ਚੋਂ ਦਸ ਨੰਬਰ ਆ ਤੁਹਾਡੇ,
ਸ਼ਾਬਾਸ਼। ਜੇ ਨਾ ਹੋਈਆਂ ਤਾਂ ਅਗਲੇ ਵਾਰੀ
ਜੇ ਨਾ ਹੋਈਆਂ ਤਾਂ ਫਿਰ ਵੇਖੀ ਤੁਹਾਡਾ ਹਾਲ ਕੀ ਬਣਦਾ। ਜਿਹੜਾ ਸਾਨੂੰ ਸਭ ਸਹੀ ਕੀਤਾ ਨਾ ਬਿਨਾਂ ਵਜ੍ਹਾ ਤੋਂ, ਉਹ ਸਾਰੀ ਸਜ਼ਾ ਮਿਲੇਗੀ ਜ਼ਰੂਰ।
ਬੋਲਿਆ ਸ਼ਾਨੇ ਪਾ ਕੇ ਦਵਾ ਸ਼ਾਨ
ਛਾਣੋ ਮੋਲੇ,
ਉਹ ਕਈ ਫੜਾ ਨਾ ਮੈਨੂੰ।
ਅਸੀਂ ਮਿੱਟੀ ਛਾਣ ਕੇ ਤਾਂ ਵਰਤਨੇ ਕਿਉਂਕਿ ਅਸੀਂ ਨਾਰੀਅਲ ਦਾ ਬੂਰਾ ਥੱਲੇ ਪਾਇਆ ਵਾ। ਅਗਰ ਤੁਸੀਂ ਨਾਰੀਅਲ ਦਾ ਬੂਰਾ ਨਹੀਂ ਪਾਉਣਾ ਤੇ ਫਿਰ ਤੁਸੀਂ ਉਦਾਂ ਹੀ ਵਰਤ ਸਕਦੇ।
ਇੱਧਰ ਆਓ।
ਚੱਲ ਹੋਰ ਪਾਲਾ।
ਬੜੀ ਇੱਥੇ ਫਿਰ ਵੇਖ ਲਾਂਗੇ ਬਾਬਾ। ਸਾਰਿਆਂ ਚ ਪਾ ਲਈ। ਬੜੀ ਆ, ਸਾਰਾ ਰੰਗ ਬਦਲਣ ਦੀ ਆ, ਥੱਲੋਂ ਹੀ ਆਉਂਦਾ ਬੁਰਾ ਜਿਹਾ।
ਹੂੰ ਜ਼ੋਰ ਵੇਖ ਲੱਗਣੇ ਦਾ।
ਐਵੇਂ ਔਖੇ ਔਖੇ ਸਾਹ ਲਈ ਜਾਂਦਾ।
ਆ ਸਾਰੀ ਇਕੱਠੀ ਕਰਕੇ ਪਾ ਦੋ। ਤਾਂ ਚੁੱਕ ਬਰੂ, ਤਾਂ ਚੁੱਕ ਬਰੂ, ਤਾਂ ਚੁੱਕ। ਆਹ ਚੱਲ
ਪਰਾਂ ਕਰ ਥੋੜਾ ਜਿਹਾ, ਇਹਦੇ ਥੱਲੇ ਵੀ ਮਿੱਟੀ।
ਥੱਲੇ ਰੱਖ ਲਓ, ਥੱਲੇ ਰੱਖ ਲਓ। ਕੱਪੜਾ ਇਕੱਠਾ ਕਰਕੇ ਸੁੱਟ ਦੋ।
ਇੱਕ Grow bag ਘਟ ਗਿਆ ਬਸ। ਇਹ ਅਸਲ 'ਚ ਘਟੇ ਤੇ ਦੋ ਆ, ਪਰ ਚਲੋ ਕੁਛ ਨਾ ਕੁਛ ਐਡਜਸਟਮੈਂਟ ਕਰਾਂਗੇ ਹੁਣ।
ਨਹੀਂ ਨਹੀਂ, ਜਿੰਨੀ ਮਿੱਟੀ ਪਾਈ ਮਾਸਾ ਕਿਤੇ ਅੱਧਾ ਅੱਧਾ ਚਮਚਾ ਮਿੱਟੀ ਪਾ ਕੇ ਬੂਟੇ ਲੱਗ।
ਵੇਲਾ ਫਿਰ ਵੀ ਤੁਰੀਆਂ ਹੀ ਆ। ਉਹਨਾਂ ਇਹਦੇ ਵਿੱਚ ਖਾਦ।
ਇਹ ਕਾਹਦੇ ਬੂਟੇ ਆ ਭਲਾ?
ਇਹ ਮੈਨੂੰ ਲੱਗਦਾ ਤਰ੍ਹਾਂ ਦੇ ਆ।
ਇਸ ਤਰ੍ਹਾਂ ਵੀ ਲਿਆਂਦੀਆਂ ਨੇ।
ਆਹੋ।
ਛਾਵੇਂ ਰੱਖਿਆ ਗਮਲਾ ਤੁਰਿਆ ਵਾ।
ਵਾਹਿਗੁਰੂ ਸਤਨਾਮ। ਉਹ ਚ ਨਹੀਂ ਤੁਰਨਾ। ਉਹ ਕੱਲ ਕਹਿਣ ਡਿਆ ਸੀ, ਕਹਿੰਦਾ ਵੀ ਉਹ ਜਦੋਂ ਕੋਈ ਅਸੀਂ ਆਗ ਲੈਣ ਗਏ ਸੀ ਨਾ, ਥੋੜੇ ਜਿਹੇ ਘੱਟ ਗਏ ਤੇ ਹਟਾ ਉਹਦਾ ਲੈ ਲਈਏ ਨਰਸਰੀ ਵਾਲੇ ਕੋ।
ਹਾਂ।
ਕਹਿੰਦਾ ਵੀ ਜਿਹੜੀ ਆ ਬੱਲਾਂ ਬੁੱਲਾਂ ਵਾ, ਉਹ ਕਦੀ ਇਹਦੇ ਚ ਨਹੀਂ ਤੁਰਦੀਆਂ। ਮੈਂ ਵੀ ਝਾੜਾਂ।
ਝਾੜੂ ਕੱਢ ਕੇ ਝਾੜੋ। ਜੜ ਨਾ ਟੁੱਟੇ ਪਰ ਉਹਦੀ।
ਨਾ ਨਾ, ਲੜ ਜਾਣ।
ਆ ਕੱਦੂ ਜੀ।
ਤੇ ਲੱਗ ਜਾਣਗੇ ਸਾਰੇ ਛੇ ਛੇ ਬੂਟੇ।
ਪੰਜ ਪੰਜ ਤਾਂ ਲੱਗ ਹੀ ਜਾਣਗੇ।
ਅੱਛਾ।
ਕਿ ਚੱਲਿਆ ਵਾ ਹੈ? ਕਹਿੰਦਾ ਪੱਤੇ ਹੈ ਨਹੀਂ ਆ, ਹੈ ਨਹੀਂ ਆ ਜੀ। ਉਦਣ ਆਪਾਂ ਕੀਤਾ ਸੀ Grow bag ਦਾ ਥੋੜਾ ਜਿਹਾ ਕੰਮ ਜਿਹੜਾ, ਉਦਣ ਬੂਟੇ ਤੁਹਾਡੇ ਸਾਹਮਣੇ ਲਾਤੇ ਸੀਗੇ, ਤੇ ਪਰ ਹੋਇਆ ਕੀ ਸੀ ਵੀ ਆਪਣੇ ਕੋਲ Grow bag ਥੋੜੇ ਸੀਗੇ, ਤੇ ਅਸੀਂ ਫਿਰ ਕੀ ਕੀਤਾ ਵੀ ਇੱਕੋ Grow bag ਦੇ ਵਿੱਚ ਪੰਜ ਪੰਜ ਬੂਟੇ ਲਾਤੇ ਸੀ, ਤੇ ਬੂਟੇ ਤੇ ਉਹ ਤੁਰ ਪਏ ਆ ਸੁੱਖ ਨਾਲ, ਪਰ ਅੱਗੇ ਵੇਖੋ ਕੀ ਹੁੰਦਾ ਵਾ, ਇਹ ਨਹੀਂ ਪਤਾ। ਤੇ ਹੁਣ ਆਪਾਂ ਸੋਚਿਆ ਵੀ ਪੰਜ ਕੁ Grow bag ਹੋਰ ਲੈ ਕੇ ਦੋ ਦੋ ਬੂਟੇ ਕਰ ਦਿੰਨੇ ਆ, ਚਲੋ ਵਧੀਆ ਤੁਰ ਪੈਣਗੇ। ਤੇ ਵੇਖੋ ਅੱਗੇ ਕੀ ਬਣਦਾ ਵਾ। ਪਹਿਲੇ ਬੂਟੇ ਤੇ ਤੁਰੇ ਆ, ਤੇ ਪਹਿਲੇ ਬੂਟੇ ਆਹ ਵਾਲੇ ਆ ਜੀ, ਤਕਰੀਬਨ ਤੁਰ ਹੀ ਪਏ ਆ। ਤੇ ਇਹਨੂੰ ਪਤਾ ਨਹੀਂ ਕੀ ਹੋ ਗਿਆ ਵਾ, ਇਹ ਕਿਉਂ ਸੜ ਗਈ ਆ। ਤੇ ਇਹਨੂੰ ਤੇ ਸੁੱਖ ਨਾਲ ਫਲ ਪਏ ਆ। ਸੁੱਕ ਕੇ ਇਧਰੋਂ ਉਧਰ ਤੇ ਲਾਤੇ ਆਪਾਂ ਥੋੜੇ ਥੋੜੇ, ਬਾਕੀ ਵੇਖੋ ਕੀ ਬਣਦਾ ਵਾ ਹੁਣ।